ਫਤਿਹਗੜ੍ਹ ਸਾਹਿਬ ਦੇ ਵਿੱਚ ਜਿੱਥੇ ਲੱਖਾਂ ਹੀ ਸ਼ਰਧਾਲੂ ਨਤਮਸਤਕ ਹੋ ਰਹੇ ਨੇ, ਤਾਂ ਉੱਥੇ ਦੂਜੇ ਪਾਸੇ ਇੱਕ ਅਜਿਹਾ ਜਿਹੜਾ ਕੈਂਪ ਲਗਾਇਆ ਗਿਆ ਜਿੱਥੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾ ਰਿਹਾ।
ਜੋ ਅੰਮ੍ਰਿਤਧਾਰੀ ਸਿੰਘ ਆ, ਉਹਦੇ ਕੋਲ ਬਾਣੀ ਬਾਣਾ ਦੋਨੋਂ ਜ਼ਰੂਰੀ ਨੇ। ਤਾਂ ਉਸ ਦੇ ਆਧਾਰ 'ਤੇ ਜਾਂ ਉਹ ਆਪਣਾ ਗੱਤਕਾ ਏ ਜਾਂ ਆਪਣੇ ਕੋਲ ਸ਼ਾਸਤਰ ਨੇ, ਉਹਦੀ ਜਾਣਕਾਰੀ ਆ ਕਿ ਕਿਹੜਾ ਸ਼ਾਸਤਰ ਆ, ਕੀ ਇਹਦਾ ਨਾਂ ਹੈ, ਕਿੱਦਾਂ ਇਹਦੀ ਵਰਤੋਂ ਹੁੰਦੀ ਹੈ। ਜੋ ਵੀ ਇਸ ਧਰਤੀ 'ਤੇ ਆਵੇ, ਇਹ ਸਤਿਕਾਰਯੋਗ ਧਰਤੀ 'ਤੇ, ਉਹ ਇੱਥੋਂ ਕੁਛ ਨਾ ਕੁਛ ਲੈ ਕੇ ਜਾਵੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਛ ਸੇਧ ਮਿਲੇ ਤਾਂ ਕਿ ਸਾਰੇ ਸਿੱਖੀ ਸਰੂਪ ਵਿੱਚ ਵਾਪਸ ਆ ਸਕਣ ਅਤੇ ਆਪਣੀ ਮੂਲ ਜੋ ਜੜ੍ਹ ਆ ਉਹਦੇ ਨਾਲ ਜੁੜ ਸਕਣ। ਜਿੱਦਾਂ ਹੋਰ ਬਹੁਤ ਸਾਰੇ ਲੰਗਰ ਲੱਗਦੇ ਨੇ ਸੰਗਤ ਵੱਲੋਂ, ਤਾਂ ਸਾਡੇ ਵੱਲੋਂ ਇਹ ਉਪਰਾਲਾ ਸੀਗਾ ਕਿ ਅਸੀਂ ਵੀ ਕੋਈ ਲੰਗਰ ਕਰੀਏ, ਬਟ ਉਹ ਗੁਰੂ ਗਿਆਨ ਦਾ ਲੰਗਰ ਹੋਵੇ, ਇੱਕ ਨਿਵੇਕਲਾ ਲੰਗਰ ਹੋਵੇ। ਸਾਡਾ ਮੁੱਖ ਮਕਸਦ ਇਹੀ ਆ ਵੀ ਬੱਚਿਆਂ ਨੂੰ ਕੁਛ ਨਾ ਕੁਛ ਦੱਸ ਦਈਏ, ਜੇ ਉਹ ਗਲਤ ਵੀ ਦੱਸ ਰਿਹਾ ਤਾਂ ਵੀ ਉਹਨੂੰ ਅਸੀਂ ਨੈਗੇਟਿਵ ਨਹੀਂ ਕਰਦੇ। ਜਿੱਦਾਂ ਭਾਜੀ ਫਸਟ ਕਾਊਂਟਰ ਆ, ਇਹ ਗੁਰਮੁਖੀ ਨਾਲ ਸੰਬੰਧਿਤ ਆ ਜੀ, 35 ਅੱਖਰੀ ਨਾਲ। ਇਹ ਭਾਜੀ ਪੰਜਾਬ ਦਾ ਇੱਕ ਖਾਲੀ ਮੈਪ ਆ ਤੇ ਇੱਕ ਭਰਿਆ ਹੋਇਆ ਮੈਪ ਆ, ਜਿਹ 'ਚ ਸਾਰੇ ਜ਼ਿਲ੍ਹੇ, ਸ਼ਹਿਰ ਹਜੇ ਹੌਲੀ ਹੌਲੀ ਦੱਸਾਂਗੇ, ਪਹਿਲਾਂ ਸਟਾਰਟਅਪ ਜ਼ਿਲ੍ਹਿਆਂ ਤੋਂ ਕੀਤਾ ਹੋਇਆ। ਇਹ ਬੱਚਿਆਂ ਵੱਲੋਂ ਹੀ ਤਿਆਰ ਕੀਤੀ ਗਈ ਆ, ਸਾਡੇ ਬੱਚੇ ਜੋ ਸਾਡੇ ਨਾਲ ਵਲੰਟੀਅਰ ਨੇ। ਜੋ ਸਾਡੇ ਪੁਰਖੇ, ਸਾਡੇ ਗੁਰੂ ਸਾਹਿਬ ਸਾਨੂੰ ਦੱਸ ਕੇ ਗਏ ਨੇ ਕਿ ਆਪਣੇ ਧਰਮ ਤੇ ਪਹਿਰਾ ਦੇਣਾ ਤੇ ਸਤਿਕਾਰ ਹਰੇਕ ਧਰਮ ਦਾ ਕਰਨਾ। ਇਹ ਮੁੱਢਲੀਆਂ ਜਾਣਕਾਰੀਆਂ ਨਾਲ ਨਾਲ ਬੱਚਿਆਂ ਦਾ ਮਨੋਰੰਜਨ ਹੋ ਰਿਹਾ ਔਰ ਨਾਲ ਨਾਲ ਉਹ ਜਾਣਕਾਰੀ।
ਇੱਕ ਹੋਰ ਤਸਵੀਰ ਦਿਖਾ ਦਿੰਦੇ ਹਾਂ, ਖਰੇ ਸੌਦੇ ਦੀ ਹੱਟੀ, ਤਾਂ ਇਹਦਾ ਕੀ ਜਿਹੜਾ ਅਸਲ ਸਿਧਾਂਤ?
ਇਸ ਧਰਤੀ ਤੇ ਆਇਆ, ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਆਇਆ, ਤਾਂ ਕਿ ਮੈਂ ਇੱਥੇ ਇੱਕ ਸੌਦਾ ਕਰਕੇ ਜਾਵਾਂ ਜਿਹੜਾ ਖਰਾ ਹੋਵੇ। ਕਿ ਆਉਣ ਵਾਲੇ ਸਾਲ ਜਦੋਂ ਮੈਂ ਆਊਂਗਾ ਤਾਂ ਮੇਰੇ ਵਿੱਚ ਆਹ ਕੁਛ ਚੀਜ਼ਾਂ ਅਸੀਂ ਮੈਂਸ਼ਨ ਕੀਤੀਆਂ ਨੇ, ਇਸ ਤੋਂ ਇਲਾਵਾ ਵੀ ਬਹੁਤ ਕੁਛ ਕਰ ਸਕਦੇ ਹਾਂ। ਇੱਕ ਤਰ੍ਹਾਂ ਦਾ ਆਪਣੇ ਆਪ ਨੂੰ ਟਾਸਕ ਮਿਲ ਜਾਂਦਾ ਜੀ।
ਫਤਿਹਗੜ੍ਹ ਸਾਹਿਬ ਦੇ ਵਿੱਚ ਜਿੱਥੇ ਲੱਖਾਂ ਹੀ ਸ਼ਰਧਾਲੂ ਨਤਮਸਤਕ ਹੋ ਰਹੇ ਨੇ, ਤਾਂ ਉੱਥੇ ਦੂਜੇ ਪਾਸੇ ਇੱਕ ਅਜਿਹਾ ਜਿਹੜਾ ਕੈਂਪ ਲਗਾਇਆ ਗਿਆ ਜਿੱਥੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾ ਰਿਹਾ। ਪਹਿਲਾਂ ਤਾਂ ਤਸਵੀਰ ਦਿਖਾ ਦੇਣਾ ਤੁਹਾਨੂੰ, ਮਿਸ਼ਨ ਚੜ੍ਹਦੀ ਕਲਾ ਦੇ ਵੱਲੋਂ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖੀ ਵੱਲ ਪ੍ਰੇਰਿਤ ਕੀਤਾ ਜਾ ਰਿਹਾ ਹੈ। ਕੀ ਸੀ ਸਿੱਖ ਇਤਿਹਾਸ, ਕੀ ਕੁਛ ਹੋਇਆ, ਸਾਡੇ ਨਾਲ ਸੁਖਪ੍ਰੀਤ ਭਾਜੀ ਮੌਜੂਦ ਨੇ। ਭਾਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਔਰ ਆਪ ਜੀ ਨੂੰ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਦੇ ਚੈਨਲ ਤੇ ਦੇਖ ਰਹੇ ਨੇ। ਤੇ ਸਾਡੀ ਸੰਸਥਾ ਦਾ ਨਾਂ ਹੈ ਜੀ ਮਿਸ਼ਨ ਚੜ੍ਹਦੀ ਕਲਾ ਰਜਿਸਟਰਡ ਖੰਨਾ। ਅੱਜ ਤੋਂ 10 ਕੁ ਸਾਲ ਪਹਿਲਾਂ ਅਸੀਂ ਸਟਾਰਟਅਪ ਕੀਤਾ ਸੀਗਾ ਜੀ ਇੱਥੇ। ਜਿੱਦਾਂ ਹੋਰ ਬਹੁਤ ਸਾਰੇ ਲੰਗਰ ਲੱਗਦੇ ਨੇ ਸੰਗਤ ਵੱਲੋਂ, ਤਾਂ ਸਾਡੇ ਵੱਲੋਂ ਇਹ ਉਪਰਾਲਾ ਸੀਗਾ ਕਿ ਅਸੀਂ ਵੀ ਕੋਈ ਲੰਗਰ ਕਰੀਏ, ਬਟ ਉਹ ਗੁਰੂ ਗਿਆਨ ਦਾ ਲੰਗਰ ਹੋਵੇ, ਇੱਕ ਨਿਵੇਕਲਾ ਲੰਗਰ ਹੋਵੇ, ਜਿਹਦੇ 'ਚ ਜਿੰਨਾ ਕੁ ਵੀ ਸਾਨੂੰ ਪਤਾ ਉਨਾ ਕੁ ਅਸੀਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਕੁਛ ਚੀਜ਼ਾਂ ਅਸੀਂ ਸਿੱਖਦੇ ਹਾਂ, ਕੁਛ ਸਿਖਾ ਕੇ ਜਾਂਦੇ ਹਾਂ।
ਇੱਕ ਤਰ੍ਹਾਂ ਦੀ ਸੰਗਤ ਹੁੰਦੀ ਆ, ਸੰਗਤ ਦੇ ਨਾਲ ਤੇ ਸਾਹਿਬਜ਼ਾਦਿਆਂ ਦਾ ਪਿਆਰ ਲੈ ਕੇ ਜਾਂਦੇ ਆ, ਤਾਂ ਕਿ ਜੋ ਵੀ ਇਸ ਧਰਤੀ ਤੇ ਆਵੇ, ਇਹ ਸਤਿਕਾਰਯੋਗ ਧਰਤੀ ਤੇ, ਉਹ ਇੱਥੋਂ ਕੁਛ ਨਾ ਕੁਛ ਲੈ ਕੇ ਜਾਵੇ, ਹਨਾ?
ਲੈ ਕੇ ਜਾਓ।
ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਛ ਸੇਧ ਮਿਲੇ, ਤਾਂ ਕਿ ਸਾਰੇ ਸਿੱਖੀ ਸਰੂਪ ਵਿੱਚ ਵਾਪਸ ਆ ਸਕਣ ਅਤੇ ਆਪਣੀ ਮੂਲ ਜੋ ਜੜ ਆ ਉਹਦੇ ਨਾਲ ਜੁੜ ਸਕਣ।
ਤਾਂ ਕਿੰਨੀਆਂ ਕੁ ਜਿਹੜੀਆਂ ਕਲਾਕ੍ਰਿਤੀਆਂ ਪ੍ਰਦਰਸ਼ਨਕਾਰੀਆਂ ਇੱਥੇ ਲਾਈਆਂ ਗਈਆਂ ਨੇ?
ਭਾਜੀ, ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਸਟਾਲਸ ਨੇ, ਜਿੱਦਾਂ ਕਿ ਲਾ ਲਓ 5-7 ਸਟਾਲ ਵੱਡਿਆਂ ਲਈ ਨੇ ਜੋ ਪੰਜਵੀਂ ਤੋਂ ਉੱਪਰ ਦੇ ਬੱਚੇ ਨੇ, 5-7 ਸਟਾਲਸ ਹੈਗੀਆਂ ਨੇ ਜੋ ਛੋਟੇ ਬੱਚਿਆਂ ਲਈ ਨੇ। ਸਾਡਾ ਮੁੱਖ ਮਕਸਦ ਇਹੀ ਆ ਵੀ ਬੱਚਿਆਂ ਨੂੰ ਕੁਛ ਨਾ ਕੁਛ ਦੱਸ ਦਈਏ, ਜੇ ਉਹ ਗਲਤ ਵੀ ਦੱਸ ਰਿਹਾ ਤਾਂ ਵੀ ਉਹਨੂੰ ਅਸੀਂ ਨੈਗੇਟਿਵ ਨਹੀਂ ਕਰਦੇ। ਬੱਚਾ ਨਿਰਾਸ਼ ਹੋ ਕੇ ਨਹੀਂ ਜਾਂਦਾ, ਉਹਨੂੰ ਜੇ ਨਹੀਂ ਪਤਾ ਤਾਂ ਦੱਸ ਦਈਦਾ ਔਰ ਮੋਟੀਵੇਟ ਕਰਨ ਲਈ, ਉਤਸ਼ਾਹਿਤ ਕਰਨ ਲਈ ਉਹਨੂੰ ਕੁਛ ਨਾ ਕੁਛ ਛੋਟਾ ਜਿਹਾ ਗਿਫਟ ਦਈਦਾ, ਸਰਟੀਫਿਕੇਟ ਦਈਦਾ। ਜਿਹੜਾ ਕੁਛ ਵੱਡੇ ਲੈਵਲ 'ਤੇ ਚਲੇ ਜਾਂਦਾ ਬੱਚਾ, ਉਹ ਤੁਹਾਨੂੰ ਅੱਗੇ ਮੈਂ ਨਾਲ ਦੀ ਨਾਲ ਦੱਸਦਾ ਜਾਂਦਾ ਵੀ ਕਿੱਦਾਂ ਸਾਡਾ ਉਪਰਾਲਾ।
ਤਾਂ ਦੇਖ ਸਕਦੇ ਹੋ ਤਸਵੀਰ ਇੱਕ ਤੁਹਾਨੂੰ ਪਹਿਲਾਂ ਤਾਂ ਧਰਮਾਂ ਦੀ ਦਿਖਾਉਂਦੇ ਹਾਂ, ਅਸੀਂ ਉਸ ਇਲਾਕੇ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਸਾਰੇ ਧਰਮ ਇੱਕ ਨੇ। ਸਹੀ ਗੱਲ ਹੈ ਭਾਜੀ?
ਬਿਲਕੁਲ ਜੀ ਬਿਲਕੁਲ, ਇਹ ਬੱਚਿਆਂ ਵੱਲੋਂ ਹੀ ਤਿਆਰ ਕੀਤੀ ਗਈ ਆ, ਸਾਡੇ ਬੱਚੇ ਜੋ ਸਾਡੇ ਨਾਲ ਵਲੰਟੀਅਰ ਨੇ। ਤਾਂ ਇਹਦਾ ਮਕਸਦ ਇਹੀ ਆ, ਸੁਨੇਹਾ ਇਹੀ ਆ ਕਿ ਚਾਰੇ ਧਰਮਾਂ ਦਾ ਸਤਿਕਾਰ ਸਾਡੇ ਲਈ ਜ਼ਰੂਰੀ ਆ। ਜੋ ਸਾਡੇ ਪੁਰਖੇ, ਸਾਡੇ ਗੁਰੂ ਸਾਹਿਬ ਸਾਨੂੰ ਦੱਸ ਕੇ ਗਏ ਨੇ ਕਿ ਆਪਣੇ ਧਰਮ ਤੇ ਪਹਿਰਾ ਦੇਣਾ ਤੇ ਸਤਿਕਾਰ ਹਰੇਕ ਧਰਮ ਦਾ ਕਰਨਾ।
ਤਾਂ ਦੂਜੇ ਪਾਸੇ ਸ਼ਸਤਰ ਵੀ ਤਸਵੀਰ ਦਿਖਾ ਦਿੰਦਾ ਤੁਹਾਨੂੰ, ਸਿੱਖੀ ਮਰਿਆਦਾ ਤਹਿਤ ਜਿਹੜੇ ਸ਼ਸਤਰ ਨੇ ਤਾਂ ਉਹ ਵੀ ਪਏ ਨੇ ਇੱਥੇ। ਜੀ ਭਾਜੀ।
ਇਹ ਭਾਜੀ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ, ਛੇਵੇਂ ਪਾਤਸ਼ਾਹ ਨੇ ਮੀਰੀ ਤੇ ਪੀਰੀ ਦਾ ਸਿਧਾਂਤ ਬਖਸ਼ਿਆ, ਸ਼ਾਸਤਰ ਦਿੱਤਾ ਸਾਨੂੰ। ਜੋ ਅੰਮ੍ਰਿਤਧਾਰੀ ਸਿੰਘ ਆ ਉਹਦੇ ਕੋਲ ਬਾਣੀ ਬਾਣਾ ਦੋਨੋਂ ਜ਼ਰੂਰੀ ਨੇ। ਤਾਂ ਉਸ ਦੇ ਆਧਾਰ ਤੇ ਜਾਂ ਉਹ ਆਪਣਾ ਗੱਤਕਾ ਏ ਜਾਂ ਆਪਣੇ ਕੋਲ ਸ਼ਾਸਤਰ ਨੇ, ਉਹਦੀ ਜਾਣਕਾਰੀ ਆ ਕਿ ਕਿਹੜਾ ਸ਼ਾਸਤਰ ਆ, ਕੀ ਇਹਦਾ ਨਾਂ ਹੈ, ਕਿੱਦਾਂ ਇਹਦੀ ਵਰਤੋਂ ਹੁੰਦੀ ਹੈ। ਉਹ ਬੱਚਿਆਂ ਨੂੰ ਪਲੱਸ ਵੱਡਿਆਂ ਨੂੰ, ਜਿਹਨੂੰ ਨਹੀਂ ਪਤਾ ਪੁੱਛ ਲੈਂਦਾ, ਬੱਚਿਆਂ ਨੂੰ ਦੱਸਦੇ ਜ਼ਰੂਰ ਆ ਜੀ।
ਆਪਣੀ ਰਾਖੀ ਆਪ ਕਰੋ ਦੇ ਲਈ ਵੀ ਇਹ ਜਿਹੜਾ
ਬਿਲਕੁਲ ਜੀ ਬਿਲਕੁਲ ਬਿਲਕੁਲ।
ਤਾਂ ਇੱਕ ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ, ਜਿਹੜੀਆਂ ਐਂਟਰੀਆਂ ਵੀ ਇੱਥੇ ਹੋ ਰਹੀਆਂ ਨੇ, ਬੱਚੇ ਜਿਹੜੇ ਵੱਖ-ਵੱਖ ਭਾਗ ਵੀ ਲੈ ਰਹੇ ਨੇਗੇ। ਇਹ ਇੱਥੇ ਜੋ ਸਿੱਖੀ ਨਾਲ ਜੋੜਿਆ ਜਾ ਰਿਹਾ ਤਾਂ ਉੱਥੇ ਹੀ ਬੱਚਿਆਂ ਦੇ ਵੱਲੋਂ ਵੀ ਤੁਸੀਂ ਇੱਕ ਤਸਵੀਰ ਵੀ ਦੇਖ ਸਕਦੇ ਹੋ, ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ। ਲੋਕਾਂ ਦੇ ਵਿੱਚ ਵੀ ਇੱਦਾਂ ਉਤਸ਼ਾਹ ਹੈ ਵੀ ਸਿੱਖੀ ਨਾਲ ਜੁੜਿਆ ਜਾਵੇ ਤੇ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਹੈ ਉਹ ਪ੍ਰਾਪਤ ਕੀਤੀ ਜਾਵੇ।
ਬਿਲਕੁਲ ਜੀ ਬਿਲਕੁਲ, ਸਾਨੂੰ ਬਹੁਤ ਸਾਰਾ ਪਤਾ ਪਿਆਰ ਸਤਿਕਾਰ ਮਿਲ ਰਿਹਾ। ਬੱਚੇ ਹਰ ਸਾਲ ਆਉਂਦੇ ਨੇ, ਕੁਝ ਨਵਾਂ ਸਿੱਖ ਕੇ ਜਾਂਦੇ ਨੇ ਔਰ ਸਾਨੂੰ ਸਿਖਾ ਕੇ ਜਾਂਦੇ ਨੇ। ਇਹ ਬਹੁਤ ਵਧੀਆ ਚੀਜ਼ ਆ ਔਰ ਇਹ ਬੱਚੇ ਅੱਗੇ ਨਾਲੋਂ ਵੱਧ ਨੌਲੇਜ ਲੈ ਕੇ ਆ ਰਹੇ ਨੇ। ਉਹਨਾਂ ਨੂੰ ਇਹ ਹੁੰਦਾ ਕਿ ਮੈਂ ਕੁਛ ਨਾ ਕੁਛ ਇੱਥੋਂ ਜਿੱਤ ਕੇ ਜਾਵਾਂ ਔਰ ਇੱਥੇ ਆਏ ਆ ਤਾਂ ਸਫਲ ਹੋ ਕੇ ਜਾਵਾਂ, ਸਾਹਿਬਜ਼ਾਦਿਆਂ ਦਾ ਪਿਆਰ ਲੈ ਕੇ ਜਾਵਾਂ।
ਜਿੱਤ ਕੇ ਜਾਵਾਂ।
ਜਿੱਦਾਂ ਭਾਜੀ ਫਸਟ ਕਾਊਂਟਰ ਆ, ਇਹ ਗੁਰਮੁਖੀ ਨਾਲ ਸੰਬੰਧਿਤ ਆ ਜੀ, 35 ਅੱਖਰੀ ਨਾਲ।
ਸਹੀ ਹੈ, ਠੀਕ ਹੈ ਜੀ,
ਇਹਦੇ ਵਿੱਚ ਜਿਵੇਂ ਬੱਚਿਆਂ ਨੂੰ ਮੂਲ ਦੱਸਿਆ ਜਾਂਦਾ ਕਿ ਪਹਿਲਾਂ ਤਾਂ ਉਹ ਅੱਖਰਾਂ ਦਾ ਪਹਿਚਾਣ ਜਾਂਦੀ ਆ, ਬਹੁਤਾ ਤਾਂ 35 ਅੱਖਰੀ ਨਹੀਂ ਯਾਦ ਹੈਗੀ ਅੱਜ ਕੱਲ੍ਹ, ਵੱਡਿਆਂ ਨੂੰ ਬਹੁਤ ਸਾਰਿਆਂ ਨੂੰ ਯਾਦ ਨਹੀਂ ਹੈਗੀ। ਤਾਂ ਪਹਿਲੀ ਸਟਾਲ ਤੇ 35 ਅੱਖਰੀ ਦੀ ਸਟਾਲ ਆ ਮੇਰੀ ਮਾਂ ਬੋਲੀ।
ਸਹੀ ਹੈ, ਸਹੀ ਹੈ, ਠੀਕ ਹੈ ਜੀ।
ਦੂਸਰਾ ਭਾਜੀ ਅੱਗੇ ਆ ਗਿਆ ਜਿੱਤ ਦੇ ਨਿਸ਼ਾਨ।
ਜਿੱਤ ਦੇ ਨਿਸ਼ਾਨ।
ਹਾਂਜੀ, ਇਹ ਮੈਗਨੇਟ ਨਾਲ ਹੀ ਗੇਮ ਹੈ। ਇਹਦੇ 'ਚ ਜਿੱਦਾਂ ਉਹ ਪਿੱਛੇ ਚਾਰਟ ਤੁਸੀਂ ਲੱਗਿਆ ਦੇਖਿਆ ਹੋਣਾ, ਇੱਥੋਂ ਮੈਗਨੇਟ ਦੇ ਨਾਲ ਜਦੋਂ ਬੱਚਾ ਮਾਰਦਾ, ਜਿੰਨੇ ਪੁਆਇੰਟ ਆਉਂਦੇ ਨੇ ਉਹਦੇ ਵਿੱਚੋਂ ਉਨੇ ਕਾਰਡਸ ਕੱਢੇ ਜਾਂਦੇ ਨੇ ਤੇ ਉਹਨੇ ਉਹਦੇ ਤੋਂ ਕੁਐਸਚਨ ਪੁੱਟ ਕੀਤੇ ਜਾਂਦੇ ਨੇ ਤੇ ਉਹਦੇ ਹਿਸਾਬ ਨਾਲ ਉਹਦੀ ਮਾਰਕਿੰਗ ਹੁੰਦੀ ਹੈ।
ਅੱਛਾ ਜੀ, ਸਹੀ ਹੈ, ਸਹੀ ਹੈ। ਤਾਂ ਗਿਆਨ ਦਾ ਖਜ਼ਾਨਾ।
ਗਿਆਨ ਦਾ ਖਜ਼ਾਨਾ ਭਾਜੀ ਪੰਜਾਬ ਦੇ ਬਾਰੇ ਜਾਣਕਾਰੀ ਹੈ। ਤੇ ਭਾਜੀ ਪੰਜਾਬ ਦਾ ਇੱਕ ਖਾਲੀ ਮੈਪ ਆ ਤੇ ਇੱਕ ਭਰਿਆ ਹੋਇਆ ਮੈਪ ਆ, ਜਿਹ 'ਚ ਸਾਰੇ ਜ਼ਿਲ੍ਹੇ, ਸ਼ਹਿਰ ਹਜੇ ਹੌਲੀ ਹੌਲੀ ਦੱਸਾਂਗੇ, ਪਹਿਲਾਂ ਸਟਾਰਟਅਪ ਜ਼ਿਲ੍ਹਿਆਂ ਤੋਂ ਕੀਤਾ ਹੋਇਆ ਕਿ ਇਹ ਸਾਡਾ ਪੰਜਾਬ ਆ, ਜੋ ਹੁਣ ਨਵਾਂ ਪੰਜਾਬ ਆ।
ਸਹੀ
ਪੁਰਾਣੇ ਪੰਜਾਬ ਬਾਰੇ ਤਾਂ ਸਾਨੂੰ ਸਭ ਨੂੰ ਪਤਾ ਕਿ ਕਿੱਦਾਂ ਉਹ ਵੰਡਿਆ ਗਿਆ।
ਵੰਡਿਆ ਗਿਆ।
ਤੇ ਇਹਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਘੱਟੋ ਘੱਟ ਆਪਣੇ ਪੰਜਾਬ ਬਾਰੇ ਪਤਾ ਹੋਵੇ ਕਿਹੜਾ ਕਿਹੜਾ ਜ਼ਿਲ੍ਹਾ ਸਾਡੇ ਪੰਜਾਬ ਦੇ ਵਿੱਚ ਆਉਂਦਾ।
ਸਹੀ ਹੈ, ਸਹੀ ਗੱਲ ਹੈ। ਤਾਂ ਹੋਰ ਇੱਕ ਤਸਵੀਰ ਦਿਖਾ ਦਿਓ।
ਇਹ ਭਾਜੀ ਬਹੁਤ ਬੇਸਿਕ ਗੇਮ ਹੈ, ਗਿਆਨ ਦਾ ਚੱਕਰ, ਪਲੱਸ ਇਹ ਮੈਗਨੇਟ ਵਾਲੀ ਗੇਮ ਆ। ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਮੈਗਨੇਟ ਆ, ਉਹਦੇ ਉੱਪਰ ਪਿਕਚਰਸ ਬਣੀਆਂ ਹੋਈਆਂ ਨੇ। ਇਹਦੇ 'ਚ ਜਿਵੇਂ ਪੰਜ ਕਕਾਰ ਨੇ, ਉਹ ਪੰਜੇ ਕਕਾਰਾਂ ਦੀਆਂ ਫੋਟੋਆਂ ਨੇ, ਪਲੱਸ ਪੰਜ ਚਾਰ ਚੀਜ਼ਾਂ ਅਸੀਂ ਐਕਸਟਰਾ ਰੱਖ ਦਿੱਤੀਆਂ। ਤਾਂ ਬੱਚਿਆਂ ਨੂੰ ਪੁੱਛਾਂਗੇ ਕਿ ਪੰਜ ਕਕਾਰ ਕਿਹੜੇ ਕਿਹੜੇ ਨੇ, ਤਾਂ ਜਦੋਂ ਉਹ ਅੱਠਾਂ ਦੇ ਵਿੱਚੋਂ ਉਹਨੇ ਚੂਜ਼ ਕਰਨਾ ਕਿ ਪੰਜ ਕਿਹੜੇ ਨੇ, ਉਹ ਗਲਤ ਵੀ ਚੂਜ਼ ਕਰ ਸਕਦਾ, ਉੱਥੋਂ ਉਹਨੂੰ ਪਤਾ ਲੱਗ ਜਾਊਗਾ ਕਿ ਇਹ ਪੰਜ ਕਿਹੜੇ ਨੇ। ਜਾਂ ਮਹਾਰਾਜ ਦਾ ਸਰੂਪ ਆਪਾਂ ਗੁਰੂ ਘਰ ਤੋਂ ਆਪਣੇ ਘਰ ਲੈ ਕੇ ਆ ਰਹੇ ਹਾਂ ਪਾਠ ਰਖਾਉਣ ਲਈ, ਉਹਦੀਆਂ ਪਿਕਚਰਸ ਨੇ, ਉਹਦਾ ਸੀਕੁਐਂਸ ਕਿੱਦਾਂ, ਸਭ ਤੋਂ ਪਹਿਲੇ ਨੰਬਰ ਤੇ ਕੌਣ ਹੋਊਗਾ, ਦੂਜੇ ਤੇ ਕੌਣ ਹੋਊਗਾ। ਇਹ ਮੁੱਢਲੀਆਂ ਜਾਣਕਾਰੀਆਂ ਨਾਲ ਨਾਲ ਬੱਚਿਆਂ ਦਾ ਮਨੋਰੰਜਨ ਹੋ ਰਿਹਾ ਔਰ ਨਾਲ ਨਾਲ ਉਹ ਜਾਣਕਾਰੀ ਲੈ ਰਹੇ।
ਸਹੀ, ਆਪਾਂ ਬਹੁਤ ਵਾਰ ਦੇਖਦੇ ਹਾਂ ਕਿਉਂਕਿ ਹਰ ਇੱਕ ਗਿਆਨ ਲੈਣ ਲਈ ਆਸਾਨੀ ਨਹੀਂ ਹੁੰਦੀ, ਤਾਂ ਕਿਤੇ ਨਾ ਕਿਤੇ ਮਨੋਰੰਜਨ ਦੇ ਰਾਹੀਂ ਵੀ ਜਿਹੜਾ ਬੱਚਿਆਂ ਨੂੰ ਗਿਆਨ ਜਿਹੜਾ ਵੰਡਿਆ ਜਾ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦੇ ਨਾਲ ਇੰਟਰਸਟਿੰਗ ਹੋ ਜਾਂਦਾ ਜੀ, ਹੋਰ ਕੁਝ ਨਹੀਂ, ਕਿਉਂਕਿ ਬੱਚੇ ਨੂੰ ਜੇ ਘੂਰ ਕੇ, ਕਿਉਂਕਿ ਪੁਰਾਣਾ ਜਿਹੜਾ ਸਿਸਟਮ ਸੀਗਾ ਉਹ ਕਿਤਾਬ ਪੜ੍ਹ ਲੈਂਦੇ ਸੀ, ਹੁਣ ਕਿਤਾਬਾਂ ਵਾਲਾ ਟ੍ਰੈਂਡ ਚਲੇ ਗਿਆ ਜੀ। ਹੁਣ ਬੱਚੇ ਡਿਜੀਟਲੀ ਹੋ ਗਏ, ਉਹ ਹਰੇਕ ਚੀਜ਼ ਦੇ ਵਿੱਚ ਕੁਛ ਨਾ ਕੁਛ ਇੰਟਰਸਟਿੰਗ, ਕੁਛ ਨਾ ਕੁਛ ਭਾਲਦੇ ਨੇ, ਤਾਂ ਜੋ ਉਹਨਾਂ ਨੂੰ ਪਿਆਰ ਵੀ ਮਿਲ ਜਾਂਦਾ, ਨਾਲ ਨਾਲ ਉਹ ਸਿੱਖ ਵੀ ਰਹੇ ਨੇ, ਉਹਨਾਂ ਦਾ ਇੰਟਰਸਟ ਵੀ ਕ੍ਰੀਏਟ ਹੁੰਦਾ ਜੀ।
ਸਹੀ ਹੈ, ਸਹੀ ਹੈ। ਤਾਂ ਇੱਕ ਹੋਰ ਤਸਵੀਰ ਦਿਖਾ ਦਿੰਦੇ ਹਾਂ, ਖਰੇ ਸੌਦੇ ਦੀ ਹੱਟੀ, ਤਾਂ ਇਹਦਾ ਕੀ ਜਿਹੜਾ ਅਸਲ ਸਿਧਾਂਤ ਹੈ ਭਾਜੀ?
ਖਰੇ ਸੌਦੇ ਦੀ ਹੱਟੀ ਦਾ ਮਤਲਬ ਇਹ ਹੈ ਕਿ ਮੈਂ ਇਸ ਧਰਤੀ ਤੇ ਆਇਆ, ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਆਇਆ, ਤਾਂ ਕਿ ਮੈਂ ਇੱਥੇ ਇੱਕ ਸੌਦਾ ਕਰਕੇ ਜਾਵਾਂ ਜਿਹੜਾ ਖਰਾ ਹੋਵੇ। ਮੈਂ ਆਪਣੇ ਔਗੁਣ ਛੱਡਾਂ ਤੇ ਗੁਣ ਇੱਥੋਂ ਕੁਝ ਲੈ ਕੇ ਜਾਵਾਂ। ਸਾਹਿਬਜ਼ਾਦਿਆਂ ਨਾਲ ਔਰ ਮਾਤਾ ਗੁਜਰੀ ਜੀ ਨਾਲ ਇਹ ਪ੍ਰਣ ਕਰਕੇ ਜਾਵਾਂ ਕਿ ਮੈਨੂੰ ਬਲ ਬਖਸ਼ੋ ਕਿ ਆਉਣ ਵਾਲੇ ਸਾਲ ਜਦੋਂ ਮੈਂ ਆਊਂਗਾ ਤਾਂ ਮੇਰੇ ਵਿੱਚ ਆਹ ਕੁਝ ਚੀਜ਼ਾਂ ਅਸੀਂ ਮੈਂਸ਼ਨ ਕੀਤੀਆਂ ਨੇ, ਇਸ ਤੋਂ ਇਲਾਵਾ ਵੀ ਬਹੁਤ ਕੁਝ ਕਰ ਸਕਦੇ ਹਾਂ। ਇੱਕ ਤਰ੍ਹਾਂ ਦਾ ਆਪਣੇ ਆਪ ਨੂੰ ਟਾਸਕ ਮਿਲ ਜਾਂਦਾ ਜੀ। ਇਹ ਆਪਣੀ ਦੀਵਾਰ ਤੇ ਬੱਚੇ ਨੂੰ ਦੇਣਾ ਵੀ ਆਪਣੀ ਦੀਵਾਰ ਤੇ ਲਾਉਣਾ, ਜਦੋਂ ਸਵੇਰੇ ਉੱਠੇ ਬੱਚੇ ਦੀ ਨਿਗਾਹ ਇਹਦੇ ਤੇ ਪਵੇ ਕਿ ਮੈਂ ਸਾਹਿਬਜ਼ਾਦਿਆਂ ਨਾਲ ਇੱਕ ਪ੍ਰਣ ਕਰਕੇ ਆਇਆ ਸੀ, ਅਰਦਾਸ ਬੇਨਤੀ ਕਰਕੇ ਆਇਆ ਸੀ, ਤਾਂ ਮੈਂ ਇਸ ਚੀਜ਼ ਤੇ ਪਹਿਰਾ ਦੇਣਾ ਸ਼ੁਰੂ ਕਰਾਂ ਜਦੋਂ ਅਗਲੇ ਸਾਲ ਅਗਲੀ ਸਭਾ ਜੋੜ ਮੇਲੇ ਤੇ ਆਵਾਂ, ਤਾਂ ਕਿ ਮੈਂ ਉਸ ਚੀਜ਼ ਦੇ ਉੱਤੇ 5, 10, 20% ਜਿੰਨਾ ਮੈਂ ਕਰ ਸਕਦਾ ਇੰਪਰੂਵਮੈਂਟ ਕਰਕੇ ਆਵਾਂ।
ਸਹੀ ਹੈ। ਤਾਂ ਸਭ ਤੋਂ ਵੱਡੀ ਗੱਲ ਇਹ ਵੀ ਹੈ ਵੀ ਪੰਜਾਬੀ ਨਾਲ ਜੋੜਿਆ ਜਾ ਰਿਹਾ।
ਬਿਲਕੁਲ ਭਾਜੀ, ਆਪਣਾ ਮੁੱਢ ਆ ਜੀ ਉਹ, ਜੇ ਆਪਣਾ ਮੋਢੇ ਖਤਮ ਹੋ ਗਿਆ ਫਿਰ ਤੁਹਾਨੂੰ ਪਤਾ ਹੀ ਹੈ, ਜੜ੍ਹਾਂ ਖਤਮ ਹੋ ਗਈਆਂ ਤਾਂ ਸਾਰਾ ਕੁਝ ਖਤਮ ਹੈ।
ਸਹੀ ਹੈ। ਤਾਂ ਅਸਲ ਕਿੰਨੇ ਕੁ ਜਿਹੜੇ ਬੱਚੇ ਨੇ ਇੱਥੇ ਭਾਗ ਲੈ ਕੇ ਤੇ ਅੱਗੇ ਨਾਲੋਂ ਕਿੰਨਾ ਕੁ ਜਿਹੜਾ ਅਸੀਂ ਕਹਿ ਦਈਏ ਬਦਲਾਅ ਹੋਇਆ?
ਭਾਜੀ ਹਰ ਸਾਲ ਸਾਨੂੰ ਘੱਟੋ ਘੱਟ ਨਹੀਂ ਤਾਂ 1000 ਪਲੱਸ ਰਜਿਸਟ੍ਰੇਸ਼ਨ ਹੋ ਜਾਂਦੀਆਂ ਨੇ ਇੱਥੇ। ਡੇਲੀ ਐਵਰੇਜ ਲਗਾਈਏ 300 ਤੋਂ 400 ਬੱਚਾ ਸਾਡੇ ਕੋਲ ਭਾਗ ਲੈ ਕੇ ਜਾਂਦਾ, ਇਨਾਮ ਲੈ ਕੇ ਜਾਂਦਾ। ਔਰ ਇਹ ਸਭ ਤੋਂ ਲਾਸਟ ਰਾਊਂਡ ਹੈ ਜਿਹਦੀ ਮੈਂ ਗੱਲ ਕਰ ਰਿਹਾ ਸੀ ਵੱਡੇ ਬੱਚਿਆਂ ਦਾ, ਜਿਹੜੇ ਸਾਰੇ ਪਾਰਟ ਬੱਚੇ ਕਲੀਅਰ ਕਰਦੇ ਆਉਂਦੇ ਨੇ, ਮਾਰਕਸ ਲੈ ਕੇ ਆਉਂਦੇ ਨੇ। ਇੱਥੇ ਫਿਰ ਉਹਨਾਂ ਦਾ ਟੈਬ ਦੇ ਉੱਤੇ ਡਿਜੀਟਲੀ ਪੇਪਰ ਲਿੱਤਾ ਜਾਂਦਾ। ਇਹਦੇ ਵਿੱਚ ਇੱਕ ਲਿਮਟ ਰੱਖੀ ਹੋਈ ਹੈ ਕਿ ਜਾਂ 25 ਪਲੱਸ ਜਿਹੜੇ ਆਨਸਰ ਨੇ, ਜਿਹਦਾ ਉੱਤਰ ਆ, ਉਹਦਾ ਇੱਕ ਬਾਕਸ ਦੇ ਵਿੱਚ ਅਸੀਂ ਪਾ ਦਿੰਦੇ ਆ, ਉਹਦਾ ਜਿਹੜਾ ਉਹ ਹੁੰਦਾ ਕਾਰਡ ਹੁੰਦਾ ਉਹਦਾ, ਤੇ ਉਹਨੂੰ ਦੁਪਹਿਰੇ 2 ਵਜੇ ਸੰਗਤ ਦੇ ਵਿੱਚੋਂ ਹੀ ਕਿਸੇ ਬੱਚੇ ਤੋਂ ਪਰਚੀ ਨਿਕਲਵਾ ਲੈਂਦੇ ਆ। ਤੇ ਫਿਰ ਉਹ ਤੁਸੀਂ ਸਾਈਕਲ ਦੇਖ ਰਹੇ ਹੋ, ਬੱਚਿਆਂ ਨੂੰ ਉਹ ਸਾਈਕਲ ਗਿਫਟ ਕੀਤਾ ਜਾਂਦਾ। ਦਿਨ ਦੇ ਵਿੱਚ 2 ਸਾਈਕਲ, ਇੱਕ ਦੁਪਹਿਰੇ, ਇੱਕ ਸ਼ਾਮੀ। 3 ਦਿਨਾਂ ਦੇ ਵਿੱਚ 6 ਸਾਈਕਲ ਦਿੱਤੇ ਜਾਂਦੇ ਨੇ। ਉਹਦੇ ਨਾਲ ਕੀ ਹੈ ਕਿ ਇੱਕ ਤਾਂ ਫਿਜ਼ੀਕਲੀ ਐਕਸਰਸਾਈਜ਼ ਹੈ, ਦੂਸਰਾ ਬੱਚਾ ਉਸ ਚੀਜ਼ ਲਈ ਉਤਸ਼ਾਹਿਤ ਹੋ ਕੇ ਵੱਧ ਤੋਂ ਵੱਧ ਨੌਲੇਜ ਘਰੋਂ ਲੈ ਕੇ ਆਉਂਦਾ, ਜਾਣਕਾਰੀ ਲੈ ਕੇ ਆਉਂਦਾ ਤੇ ਇੱਥੇ ਆ ਕੇ ਪੇਪਰ ਦਿੰਦਾ।
ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਿੱਖੀ ਨੂੰ ਵੰਡਿਆ ਜਾ ਰਿਹਾ, ਅਸੀਂ ਕਹਿ ਦਈਏ ਤਾਂ ਸਿੱਖੀ ਦੇ ਜੋ ਸਿਧਾਂਤ ਨੇ ਉਸ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾ
ਬਿਲਕੁਲ ਬਿਲਕੁਲ ਜੀ, ਇਹ ਸ਼ੁਰੂਆਤ ਵੈਸੇ ਘਰ ਤੋਂ ਹੁੰਦੀ ਆ। ਜਿਹੜਾ ਘਰ ਦਾ ਮਾਹੌਲ ਬੱਚਾ ਦੇਖਦਾ, ਉੱਦਾਂ ਉੱਦਾਂ ਹੀ ਉਹ ਅੱਗੇ ਕਰਦਾ ਜਾਂਦਾ। ਪਰ ਆਪਣਾ ਫਰਜ਼ ਆ ਪਹਿਲਾਂ ਅਸੀਂ ਆਪਣੇ ਬੱਚੇ ਸੰਭਾਲੀਏ, ਖੁਦ ਨੂੰ ਸੰਭਾਲੀਏ। ਬਾਕੀ ਸਾਡੇ ਸਾਰੇ ਰਲਵੇਂ ਮਿਲਵੇਂ ਬੱਚੇ ਆਪਣੇ ਹੀ ਨੇ, ਸਾਰੇ ਆਪਣਾ ਪਰਿਵਾਰ ਆ। ਜਿੰਨਾ ਕਿ ਕਿਸੇ ਨੂੰ ਚੰਗੀ ਚੀਜ਼ ਦੇ ਸਕਦੇ ਆ, ਉਹ ਅਸੀਂ ਕੋਸ਼ਿਸ਼ ਕਰਦੇ ਹਾਂ।
ਸਹੀ ਹੈ, ਸਹੀ ਹੈ, ਧੰਨਵਾਦ ਜੀ। ਸੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਲੋਕ ਇੱਥੇ ਲੱਖ ਲੱਖ ਲੱਖਾਂ ਦੇ ਕਰੀਬ ਜਿਹੜੇ ਲੋਕ ਇੱਥੇ ਨਮਸਤਕ ਹੁੰਦੇ ਨੇ, ਤਾਂ ਦੂਜੇ ਪਾਸੇ ਇੱਥੇ ਜਿਹੜਾ ਕੈਂਪ ਹੈ ਤਾਂ ਸਿੱਖੀ ਨਾਲ ਵੀ ਜੋੜਿਆ ਜਾ ਰਿਹਾ ਤਾਂ ਜੋ ਪੰਜਾਬ ਤੋਂ ਆਏ ਬਾਹਰਲੇ ਜਿਹੜੇ ਬੱਚੇ ਨੇ ਤਾਂ ਉਹ ਵੱਧ ਤੋਂ ਵੱਧ ਸਿੱਖੀ ਨਾਲ ਜੁੜ ਸਕਣ। ਤਾਂ ਇੱਕ ਹੋਰ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ ਇਸ ਕੈਂਪ ਦੀ। ਇਸ ਦੇ ਵਿੱਚ ਜਿਹੜਾ ਊੜਾ ਆੜਾ ਭਾਜੀ ਲਿਖ ਰਹੇ ਨੇ ਟੈਬ।
ਹਾਂਜੀ, ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਅੰਕਿਤ ਸਿੰਘ ਹਾਂ ਜੀ, ਮੈਂ ਬਠਿੰਡੇ ਤੋਂ ਤੇ ਕੈਲੀਗ੍ਰਾਫੀ ਸਿਖਾਉਣ ਆਉਂਦਾ ਹੁੰਦਾ ਹੈਗਾ। ਜਿਵੇਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਨੌਲੇਜ ਨਹੀਂ ਹੁੰਦੀ ਹੈ ਨਾ, ਜਿਵੇਂ ਊੜੇ ਐੜੇ ਬਾਰੇ ਕੋਈ ਨੌਲੇਜ ਨਹੀਂ ਹੁੰਦੀ ਅੱਜ ਕੱਲ੍ਹ ਦੇ ਜਿਵੇਂ ਬੱਚਿਆਂ ਨੂੰ ਪੁੱਛੀਦਾ, ਉਹਨਾਂ ਨੂੰ ਇੰਗਲਿਸ਼ ਬਾਰੇ ਤਾਂ ਨੌਲੇਜ ਹੈ, ਪਰ ਕਿਤੇ ਨਾ ਕਿਤੇ ਆਪਣੀ ਮਾਂ ਬੋਲੀ ਤੋਂ ਵਿਛੜ ਰਹੇ ਹੈ, ਠੀਕ ਹੈ। ਸੋ ਇਸ ਚੀਜ਼ ਦਾ ਵੀ ਇਹ ਆਪਣੇ ਕੋਲ ਫੱਟੀਆਂ ਵੀ ਹੁੰਦੀਆਂ ਨੇ, ਹੁਣ ਫੱਟੀਆਂ ਤੁਸੀਂ ਤੇ ਮੈਂ ਤਾਂ ਪੜ੍ਹੀਆਂ, ਪਰ ਅੱਜ ਕੱਲ੍ਹ ਦੇ ਜਵਾਕ ਨੂੰ ਪਤਾ ਹੀ ਨਹੀਂ ਫੱਟੀਆਂ ਕੀ ਹੁੰਦੀਆਂ। ਸੋ ਇੱਥੇ ਉਹ ਪੁਰਾਤਨ ਚੀਜ਼ਾਂ ਬਾਰੇ ਦੱਸਿਆ ਜਾਂਦਾ ਹੁੰਦਾ ਹੈਗਾ, ਜਿਵੇਂ ਕਲਮਾਂ ਨਾਲ ਕਿਵੇਂ ਲਿਖਦੇ ਸੀ, ਕਲਮ ਕਿਸ ਤਰੀਕੇ ਨਾਲ ਲਿਖਣਾ, ਗਾਚੀ ਨਾਲ ਆਪਾਂ ਫੱਟੀਆਂ ਸਾਫ਼ ਕਰਦੇ ਸੀ, ਉਸ ਚੀਜ਼ ਬਾਰੇ ਇੱਥੇ ਨੌਲੇਜ ਦਿੱਤੀ ਜਾਂਦੀ ਹੈਗੀ ਆ, ਠੀਕ ਹੈ। ਜਿਵੇਂ ਬੱਚਿਆਂ ਨੂੰ ਉਸ ਤੋਂ ਵੱਧ ਤੋਂ ਵੱਧ ਜੇ ਬਾਣੀ 'ਚ ਇੱਕ ਫਰਮਾਨ ਹੈ, ਹਰ ਪੜ੍ਹ ਹਰ ਲਿਖ, ਉੱਥੇ ਆਪਾਂ ਲਿਖਣ ਦੀ ਵੀ ਗੱਲ ਆ ਰਹੀ ਹੈ। ਇੱਕ ਹੋਰ ਚੀਜ਼ ਕਹੀ ਜਾਵੇ, ਲਿਖਤੀ ਕੁਲ ਤਾਰਿਆ ਜੋ ਵੀ ਗੁਰਬਾਣੀ ਲਿਖਣਾ ਕੁਲਾਂ ਵੀ ਤਰ ਜਾਂਦੀਆਂ ਹੁੰਦੀਆਂ, ਠੀਕ ਹੈ। ਉਹ ਕਿਤੇ ਨਾ ਕਿਤੇ ਆਪਾਂ ਉਸ ਚੀਜ਼ ਤੋਂ ਬਹੁਤ ਜ਼ਿਆਦਾ ਵਿਛੜ ਗਏ ਆ। ਇਹ ਛੋਟਾ ਜਿਹਾ ਉਪਰਾਲਾ, ਨਿਮਾਣਾ ਜਿਹਾ ਉਪਰਾਲਾ ਕੀਤਾ ਗਿਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਿਸ਼ਨ ਚੜ੍ਹਦੀ ਕਲਾ ਵੱਲੋਂ ਜਿਹੜਾ ਬੱਚਿਆਂ ਨੂੰ, ਵੱਡਿਆਂ ਨੂੰ ਪੰਜਾਬੀ ਦੇ ਨਾਲ ਨਾਲ ਜਿਹੜਾ ਸਿੱਖੀ ਨਾਲ ਜੋੜਿਆ ਜਾ ਰਿਹਾ ਤਾਂ ਜੋ ਇੱਥੋਂ ਹਰ ਕੋਈ ਪ੍ਰਣ ਲੈ ਕੇ ਜਾਵੇ ਕਿ ਮੈਂ ਸਿੱਖ ਹਾਂ ਤੇ ਮੈਨੂੰ ਸਿੱਖੀ ਮਰਿਆਦਾ ਦੇ ਤਹਿਤ ਮੈਂ ਲੋਕਾਂ ਦੇ ਵਿੱਚ ਇੱਕ ਨਵਾਂ ਜਿਹੜਾ ਨਾਮ ਹੈ, ਮਿਸਾਲ ਹੈ ਜਿਹੜੀ ਉਹ ਕਾਇਮ ਕਰਨੀ ਹੈ। ਫਤਿਹਗੜ੍ਹ ਸਾਹਿਬ ਤੋਂ ਦਾ punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।